PTC News ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਜਤਿਨ ਕੁਮਾਰ ਸ਼ਰਮਾ। ਫਾਜ਼ਿਲਕਾ ਤੋਂ ਇੱਕ ਬੇਅਦਬੀ ਦੀ ਘਟਨਾ ਸਾਹਮਣੇ ਆਈ ਹੈ। ਇਹ ਬੇਅਦਬੀ ਇੱਕ ਮਹਿਲਾ ਨੇ ਕੀਤੀ ਹੈ ਔਰ ਮਹਿਲਾ ਨੇ ਇਸ ਪੂਰੇ ਘਟਨਾਕ੍ਰਮ ਦੀ ਵੀਡੀਓ ਬਣਾਈ ਹੈ ਔਰ ਉਸ ਵੀਡੀਓ ਵੀਡੀਓ ਨੂੰ ਆਪਣੇ ਸੋਸ਼ਲ ਮੀਡੀਆ ਤੇ ਪੋਸਟ ਕਰ ਦਿੱਤਾ। ਔਰ ਇਹ ਬੇਅਦਬੀ ਕੀਤੀ ਸਿਰਫ ਇਸ ਕਰਕੇ ਗਈ ਹੈ ਤਾਂ ਕਿ ਉਸ ਨੂੰ ਸੋਸ਼ਲ ਮੀਡੀਆ ਦੇ ਉੱਤੇ ਵਿਊਜ਼ ਆ ਸਕਣ। ਹੁਣ ਤੁਹਾਨੂੰ ਇਹ ਪੂਰੀ ਖਬਰ ਅਸੀਂ ਤਫਸੀਲ ਦੇ ਨਾਲ ਦੱਸ ਦੱਸਦੇ ਹਾਂ। ਦਰਅਸਲ ਬੀਤੇ ਦਿਨੀ janmashtami ਦਾ ਤਿਉਹਾਰ ਮਨਾਇਆ ਗਿਆ ਸੀ। ਇਸ ਤਿਉਹਾਰ ਜਦੋਂ ਇੱਕ ਮਹਿਲਾ ਮਨਾ ਰਹੀ ਸੀ, ਉਸਨੇ ਕਿਵੇਂ ਮਨਾਇਆ ਉਹਦੀ ਇਹ ਜ਼ਰਾ ਕਰਤੂਤ ਦੇਖ ਲਿਓ। ਇੱਕ ਕੁੱਤੇ ਨੂੰ ਭਗਵਾਨ ਸ਼੍ਰੀ ਕ੍ਰਿਸ਼ਨ ਦਾ ਰੂਪ ਦਿੱਤਾ ਗਿਆ, ਫਿਰ ਉਸ ਦੀ ਵੀਡੀਓ ਬਣਾਈ ਗਈ ਤੇ ਫਿਰ ਉਸ ਤੋਂ ਬਾਅਦ ਉਸ ਵੀਡੀਓ ਨੂੰ ਸੋਸ਼ਲ ਮੀਡੀਆ ਦੇ ਉੱਤੇ ਪੋਸਟ ਕਰ ਦਿੱਤਾ ਗਿਆ। ਤੇ ਜਦੋਂ ਇਸ ਮਹਿਲਾ ਦੇ ਬਾਰੇ ਜਾਣਕਾਰੀ ਪ੍ਰਾਪਤ ਹੋਈ ਤੇ ਕੁਝ ਲੋਕਾਂ ਨੇ ਮਹਿਲਾ ਨਾਲ ਸੰਪਰਕ ਕੀਤਾ, ਤਾਂ ਉਸ ਤੋਂ ਬਾਅਦ ਇਹ ਉਲਟਾ ਉਹਨਾਂ ਲੋਕਾਂ ਨੂੰ ਹੀ ਧਮਕਾਉਣ ਲੱਗ ਗਈ। ਇਹ ਮਹਿਲਾ ਦਾ ਮਹਿਲਾ ਨੇ ਕਿਹਾ ਕਿ ਉਹਦੇ ਕੋਈ ਜਾਣਕਾਰ ਸੀਆਈਏ ਦੇ ਵਿੱਚ ਨੇ, ਯਾਨੀ ਕਿ ਪੰਜਾਬ ਪੁਲਿਸ ਦੇ ਵਿੱਚ ਨੇ, ਤੁਸੀਂ ਇਹ ਜ਼ਿਆਦਾ ਐਸੀਆਂ ਕਾਰਵਾਈਆਂ ਨਾ ਕਰੋ, ਨਹੀਂ ਤਾਂ ਤੁਹਾਨੂੰ ਮਹਿੰਗੀਆਂ ਪੈਣਗੀਆਂ। ਤੇ ਉਸ ਤੋਂ ਬਾਅਦ ਜਿਹੜੇ ਲੋਕਾਂ ਨੇ ਹੁਣ ਫਿਰ ਸ਼ਿਕਾਇਤ ਕੀਤੀ ਸੀ, ਉਹਨਾਂ ਲੋਕਾਂ ਨੇ ਠਾਣ ਲਿਆ ਕਿ ਅਸੀਂ ਕਾਰਵਾਈ ਕਰਵਾ ਕੇ ਰਹਾਂਗੇ ਮਹਿਲਾ ਦੇ ਉੱਤੇ। ਤੇ ਫਾਜ਼ਿਲਕਾ ਥਾਣੇ ਦੇ ਵਿੱਚ ਮਹਿਲਾ ਦੇ ਉੱਤੇ ਕਾਰਵਾਈ ਹੋ ਚੁੱਕੀ ਹੈ, ਐਫ ਆਈ ਆਰ ਦਰਜ ਹੋ ਚੁੱਕੀ ਹੈ ਤੇ ਨਾਲ ਨਾਲ ਤੁਹਾਨੂੰ ਅਸੀਂ ਐਫ ਆਈ ਆਰ the copy ਵੀ ਦਿਖਾ ਰਹੇ ਹਾਂ। ਔਰ ਅੱਧੀ ਰਾਤ ਨੂੰ ਅੱਧੀ ਰਾਤ ਨੂੰ ਜਦੋਂ ਪੁਲਿਸ ਪ੍ਰਸ਼ਾਸਨ ਦੇ ਉੱਤੇ ਥੋੜਾ ਦਬਾਅ ਪਾਇਆ ਗਿਆ ਕਿ ਇਹ ਮਹਿਲਾ ਨੇ ਬੇਅਦਬੀ ਕੀਤੀ ਹੈ, ਤਾਂ ਉਸ ਤੋਂ ਬਾਅਦ ਰਾਤ ਨੂੰ ਕਰੀਬ ਸਾਢੇ ਗਿਆਰਾਂ ਵਜੇ ਉਸ ਮਹਿਲਾ ਦੇ ਉੱਤੇ ਐਫ ਆਈ ਆਰ ਦਰਜ ਕੀਤੀ ਗਈ ਹੈ। ਤੇ ਜਦੋਂ ਮਹਿਲਾ ਦੇ ਘਰੇ ਪੁਲਿਸ ਮੁਲਾਜ਼ਮ ਗਏ ਉਸ ਨੂੰ ਐਫ ਆਈ ਆਰ the copy ਦੇਣ ਔਰ ਉਸ ਨੂੰ ਅਰੈਸਟ ਕਰਨ ਦੇ ਲਈ ਜਾਂ ਫਿਰ ਪੁੱਛਗਿੱਛ ਕਰਨ ਦੇ ਲਈ, ਤਾਂ ਉਦੋਂ ਪਤਾ ਚੱਲਿਆ ਕਿ ਮਹਿਲਾ ਮੌਕੇ ਤੋਂ ਫਰਾਰ ਦੱਸੀ ਜਾ ਰਹੀ ਹੈ। ਹੁਣ ਆਹ ਤਸਵੀਰਾਂ ਦੇਖ ਲਓ ਕਿਸ ਤਰੀਕੇ ਦੇ ਨਾਲ janmashtami ਦੇ ਤਿਉਹਾਰ ਤੇ ਇਹ ਜੋ ਮਹਿਲਾ ਹੈ, ਇਸ ਕੁੱਤੇ ਨੂੰ ਇਸ ਨੇ ਇੱਕ ਕੁੱਤੇ ਨੂੰ ਗੋਦੀ ਵਿੱਚ ਚੱਕਿਆ ਹੋਇਆ ਔਰ ਉਸ ਨੂੰ ਸ਼੍ਰੀ ਕ੍ਰਿਸ਼ਨ ਜੀ ਦੇ ਵਾਂਗ ਲਾਡ ਦੁਲਾਰ ਕਰ ਰਹੀ ਹੈ। ਕਹਿ ਰਹੀ ਹੈ ਕਿ ਇਹ ਸਾਡਾ ਬੱਚਾ ਹੈ, ਯਾਨੀ ਕਿ ਕੋਕੋ ਨੇ ਫਸਾਤੀ ਕੋਕੋ ਦੀ ਮਾਲਕਣ। ਇਹ ਜਿਹੜੀ ਜਨਾਨੀ ਹੈ, ਇਸ ਨੇ ਆਪਣੇ ਕੁੱਤੇ ਦਾ ਨਾਮ ਕੋਕੋ ਰੱਖਿਆ ਹੋਇਆ ਹੈ ਤੇ ਕੋਕੋ ਦੇ ਇਸ ਤਰੀਕੇ ਦੀ ਪੋਸ਼ਾਕ ਪਾਈ ਗਈ ਸੀ, ਸਿਰ ਦੇ ਵਿੱਚ ਮੋਰ ਪੰਖ ਲਗਾਇਆ ਗਿਆ ਸੀ ਤੇ ਜਿੱਥੇ ਪੂਜਾ ਕੀਤੀ ਜਾਂਦੀ ਹੈ ਮੰਦਿਰ ਬਣਾਇਆ ਜਾਂਦਾ ਹੈ, ਮੰਦਿਰ ਦੇ ਪਿੱਛੇ ਭਗਵਾਨ ਦੀ ਮੂਰਤੀਆਂ ਪਈਆਂ ਨੇ ਤੇ ਅੱਗੇ ਕੁੱਤੇ ਨੂੰ ਬਿਠਾਇਆ ਗਿਆ ਤੇ ਕੁੱਤੇ ਨੂੰ ਦੱਸ ਰਹੀ ਹੈ ਆਪਣਾ ਜਵਾਕ। ਇਸ ਕਰਕੇ ਸੋਸ਼ਲ ਮੀਡੀਆ ਤੇ ਜਦੋਂ ਇਸ ਦੀ ਵੀਡੀਓ ਵਾਇਰਲ ਹੋਈ ਤਾਂ ਲੋਕ ਇਸ ਦਾ ਵਿਰੋਧ ਕਰ ਰਹੇ ਨੇ। ਵਿਰੋਧ ਕਰਨ ਤੋਂ ਬਾਅਦ ਜਦੋਂ ਇਸ ਮਹਿਲਾ ਨੂੰ ਪਤਾ ਚੱਲਿਆ ਕਿ ਮਾਮਲਾ ਹੁਣ ਹੱਦੋਂ ਪਾਰ ਹੋ ਰਿਹਾ ਹੈ, ਤਾਂ ਇਸ ਮਹਿਲਾ ਨੇ ਇੱਕ ਵਾਰ ਫਿਰ ਤੋਂ ਵੀਡੀਓ ਬਣਾਈ ਹੈ। ਵੀਡੀਓ ਦਬੀ ਹੋਈ ਆਵਾਜ਼ ਦੇ ਵਿੱਚ ਬਣਾਈ ਹੈ ਔਰ ਕਹਿ ਰਹੀ ਹੈ ਕਿ ਮੇਰੇ ਤੋਂ ਗਲਤੀ ਹੋ ਗਈ, ਮੈਂ ਮਾਫੀ ਮੰਗਦੀ ਹਾਂ ਔਰ ਮੇਰੀ ਅਟੈਂਸ਼ਨ ਨਹੀਂ ਸੀ ਕਿਸੇ ਦੀਆਂ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦੇ ਲਈ, ਇਸ ਕਰਕੇ ਮੈਨੂੰ ਫੀਲ ਹੋਇਆ ਕਿ ਲੋਕਾਂ ਦੀਆਂ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚੀ ਹੈ, ਇਸ ਲਈ ਮੈਂ ਆਪਣੀ ਪੁਰਾਣੀ ਵੀਡੀਓ ਨੂੰ ਡਿਲੀਟ ਕਰ ਰਹੀ ਹਾਂ। ਪਰ ਵੱਡਾ ਸਵਾਲ ਇਹ ਹੈ ਕਿ ਪੁਰਾਣੀ ਵੀਡੀਓ ਡਿਲੀਟ ਕਰਕੇ ਕੀ ਇਸ ਨੂੰ ਜਾਇਜ਼ ਠਹਿਰਾਇਆ ਜਾ ਸਕਦਾ ਕਿ ਤੁਸੀਂ ਜਿਸ ਤਰੀਕੇ ਦੇ ਨਾਲ ਬੇਅਦਬੀ ਕਰ ਰਹੇ ਹੋ? ਨਾ ਸਿਰਫ ਆਪਾਂ ਕਿਸੇ ਵੀ ਧਰਮ ਦੀ ਗੱਲ ਕਰੀਏ, ਇਹ ਚੀਜ਼ਾਂ ਮਾੜੀਆਂ ਨੇ, ਨਾ ਸਿਰਫ ਆਮ ਲੋਕ ਕਹਿੰਦੇ ਨੇ ਬਲਕਿ ਪੁਲਿਸ ਪ੍ਰਸ਼ਾਸਨ ਦਾ ਵੀ ਇਹੀ ਕੁਝ ਕਹਿਣਾ। ਪੁਲਿਸ ਪ੍ਰਸ਼ਾਸਨ ਨੇ ਐਸੇ ਲੋਕਾਂ ਦੀ ਮਾਨਸਿਕਤਾ ਤੇ ਵੀ ਸਵਾਲ ਚੁੱਕੇ ਨੇ। ਔਰ ਸਭ ਤੋਂ ਪਹਿਲਾਂ ਤੁਹਾਨੂੰ ਅਸੀਂ ਉਹ ਵੀਡੀਓ ਤਾਂ ਦਿਖਾਈ ਰਹੇ ਹਾਂ, ਨਾਲ ਦੀ ਨਾਲ ਮਹਿਲਾ ਦਾ ਬਿਆਨ ਸੁਣਾ ਦਿੰਦੇ ਹਾਂ ਕਿ ਆਖਿਰਕਾਰ ਮਹਿਲਾ ਨੇ ਜਦੋਂ ਇਹ ਗਲਤੀ ਮੰਨੀ ਹੈ ਤੇ ਹੁਣ ਕਿਵੇਂ ਮਾਫੀਆ ਮੰਗ ਰਹੀ ਹੈ। ਇਹ ਵੀਡੀਓ ਦੇਖ ਲਓ।
सो गाइस, कल मैंने कोको की कान्हा जी वाली रील डाली थी and some people are really not happy with that, and मैं उनका इंटेंशन, उनका बिलीफ अच्छे से समझती हूँ, इसलिए मैंने वो वीडियो को डिलीट कर दिया है। एंड अगर मैंने किसी के इंटेंशन को बहुत डीपली हर्ट किया हो तो उसके लिए I am really really sorry. मेरा किसी को हर्ट करने का या कोई भी गॉड को ऐसे कुछ गलत करने का इंटेंशन नहीं था। मेरा इंटेंशन एकदम प्योर था क्योंकि मैं उसको भी अपना बच्चा मानती हूँ, इसलिए मैंने ऐसे किया। बट आप लोग हर्ट हुए और सब कुछ हुआ, इसके लिए I am very very sorry, इसलिए मैंने वीडियो डिलीट कर दी है। And that's it.
ਤਾਂ ਸੁਣ ਲਈ ਇਸ ਮਹਿਲਾ ਦੀ ਬਾਈਟ, ਕਿਸ ਤਰੀਕੇ ਦੇ ਨਾਲ ਆਪਣੇ ਰਿਐਕਸ਼ਨ ਦੇ ਰਹੀ ਹੈ, ਕੀ ਕੁਝ ਕਹਿ ਰਹੀ ਹੈ ਕਿ ਉਹ ਤੋਂ ਗਲਤੀ ਹੋਈ, ਲੇਕਿਨ ਗੱਲਾਂ ਦੇ ਵਿੱਚ ਹਲੇ ਵੀ ਇੰਜ ਲੱਗ ਰਿਹਾ ਕਿ ਹਲੇ ਵੀ ਜਿਵੇਂ ਆਪਾਂ ਇੱਕ ਕਹਾਵਤ ਹੀ ਹੈ ਪੰਜਾਬੀ ਦੇ ਵਿੱਚ ਕਿ ਰੱਸੀ ਸੜ ਗਈ ਪਰ ਉਸ ਦਾ ਬਲ ਨਹੀਂ ਗਿਆ। ਤੇ ਜਦੋਂ ਇਹ ਆਪਣਾ ਬਿਆਨ ਦੇਣਾ ਸ਼ੁਰੂ ਕਰਦੀ ਹੈ, ਇਹਦੀਆਂ ਗੱਲਾਂ ਤੋਂ ਉਸੇ ਤਰੀਕੇ ਦਾ ਕੁਝ ਪ੍ਰਤੀਤ ਹੋ ਰਿਹਾ ਕਿ ਸ਼ਾਇਦ ਕਿਤੇ ਨਾ ਕਿਤੇ ਆਕੜ ਹਲੇ ਵੀ ਅੰਦਰ ਬਰਕਰਾਰ ਹੈ। ਪਰ ਹੁਣ ਤੁਹਾਨੂੰ ਉਹਨਾਂ ਲੋਕਾਂ ਦੇ ਨਾਲ ਵੀ ਮਿਲਾਉਂਦੇ ਆ ਜਿਨ੍ਹਾਂ ਨੇ ਸ਼ਿਕਾਇਤ ਕੀਤੀ ਹੈ, ਜਿਨ੍ਹਾਂ ਦੀ ਸ਼ਿਕਾਇਤ ਦੇ ਉੱਤੇ ਇਸ ਮਹਿਲਾ ਦੇ ਉੱਤੇ ਪਰਚਾ ਦਰਜ ਕੀਤਾ ਗਿਆ ਵਾ। ਉਹ ਕੀ ਕੁਝ ਕਹਿ ਰਹੇ ਨੇ, ਕਿਉਂ ਸ਼ਿਕਾਇਤ ਦਰਜ ਕਰਾਈ ਹੈ, ਕੀ ਸ਼ਿਕਾਇਤ ਦਰਜ ਕਰਾਈ ਤੇ ਹੁਣ ਕੀ ਕਾਰਵਾਈ ਹੋ ਰਹੀ ਹੈ, ਇਹ ਸੁਣੋ ਜ਼ਰਾ।
ਕ੍ਰਿਸ਼ਨ ਜਨਮ ਅਸ਼ਟਮੀ ਦੇ ਮੌਕੇ ਤੇ ਇੱਕ ਸਾਡੇ ਫਾਜ਼ਿਲਕਾ ਦੀ ਲੇਡੀਜ਼ ਹੈ, ਸਾਡੀ ਭੈਣ ਹੈ ਇੱਕ, ਤੇ ਉਹਨੇ ਕੀ ਕੀਤਾ ਵੀ ਆਪਦਾ ਜਿਹੜਾ ਕੁੱਤੇ ਨੂੰ ਭਗਵਾਨ ਕ੍ਰਿਸ਼ਨ ਜੀ ਦਾ ਰੂਪ ਦਿੱਤਾ ਜਨਮ ਅਸ਼ਟਮੀ ਵਾਲੇ ਦਿਨ। ਜਿਹੜਾ ਉਹਨਾਂ ਨੇ ਪਹਿਲਾਂ ਕੁੱਤੇ ਨੂੰ ਕ੍ਰਿਸ਼ਨ ਭਗਵਾਨ ਜੀ ਦਾ ਪੂਰਾ ਪੋਸ਼ਾਕ ਪਵਾਈ, ਉਸ ਤੋਂ ਬਾਅਦ ਜਿਹੜਾ ਉਹਨੂੰ ਨਾ ਕ੍ਰਿਸ਼ਨ ਭਗਵਾਨ ਜੀ ਦੇ ਪਿਛਲੇ ਪਾਸੇ ਮੂਰਤੀ ਪਈ ਹੈ, ਉਸ ਤੋਂ ਬਾਅਦ ਜਿਹੜਾ ਉਹਨੂੰ ਅੱਗੇ ਬਿਠਾਤਾ ਬਿਲਕੁਲ ਬਰਾਬਰ ਲਿਜਾ ਕੇ।
ਹੂੰ ਹੂੰ
ਤਾਂ ਉਹਦੇ ਨਾਲ ਕੀ ਹੈ, ਸਾਨੂੰ ਮੇਰੇ ਦਿਲ ਤੇ ਬੜੀ ਠੇਸ ਪਹੁੰਚੀ। ਸਾਡੇ ਪੂਨਮ ਸ਼ਰਮਾ ਜੀ ਹੈਗੇ ਆ, ਉਹਨਾਂ ਨੇ ਮੈਸੇਜ ਪਾਏ ਸੀਗੇ ਵੀ ਜਿਹੜਾ ਇਹ ਗਲਤ ਹੈ ਵੀ ਤੁਸੀਂ ਇਹਨੂੰ ਬੰਦ ਕਰ ਦਿਓ, ਪਰ ਅੱਗੋਂ ਜਿਹੜਾ ਹੈ ਉਹਨਾਂ ਨੇ ਬੰਦ ਨਹੀਂ ਕੀਤਾ, ਉਲਟਾ ਉਹਨਾਂ ਨੇ ਗਲਤ ਬੋਲਿਆ। ਫਿਰ ਉਹਨਾਂ ਨੇ ਫੋਨ ਕੀਤਾ ਜੀ, ਇਸ ਇੱਕ ਨੰਬਰ ਹੈਗਾ ਸੀ, ਅੱਗੋਂ ਕਹਿੰਦੇ ਮੈਂ ਜੀ ਚੰਡੀਗੜ੍ਹ ਤੋਂ ਸੀ ਏ ਸਟਾਫ ਤੋਂ ਗੱਲ ਕਰਦਾ, ਜੇ ਸਾਡੇ ਕੋਲ ਕੀਤਾ ਤੁਹਾਨੂੰ ਅਸੀਂ ਅੰਦਰ ਕਰਾ ਦੇਣਾ।
ਧਮਕਾਉਣ ਦੀ ਕੋਸ਼ਿਸ਼ ਕੀਤੀ।
ਧਮਕਾਉਣ ਦੀ ਉਲਟਾ ਕੋਸ਼ਿਸ਼ ਕੀਤੀ। ਫਿਰ ਅਸੀਂ ਜਿਹੜਾ ਐਕਸ਼ਨ ਚੱਕਿਆ, ਐਕਸ਼ਨ ਚੱਕਣ ਤੋਂ ਅਸੀਂ ਪਰਚਾ ਕਰਾਇਆ। ਅਸੀਂ ਫਾਜ਼ਿਲਕਾ ਪੁਲਿਸ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਔਨ the spot ਜਿਹੜਾ ਪਰਚਾ ਕੀਤਾ ਹੈ। ਇੱਕ ਸੌ ਅਠੱਤੀ ਨੰਬਰ ਐਫ ਆਈ ਆਰ ਹੈਗੀ ਹੈ। ਗ੍ਰਿਫਤਾਰੀ ਹੁਣ ਕਰ ਇੱਕ ਵਾਰੀ ਗਏ ਸੀ ਪਰ ਉਹ ਘਰੋਂ ਕਹਿੰਦੇ ਭੱਜ ਗਏ ਨੇ। ਜਦੋਂ ਤੱਕ ਸਜ਼ਾ ਨਹੀਂ ਮਿਲਦੀ ਉਦੋਂ ਤੱਕ ਲੋਕਾਂ ਸਮਝ ਨਹੀਂ ਆਉਣਾ, ਨਹੀਂ ਤਾਂ ਹਿੰਦੂ ਧਰਮ ਦਾ ਮਜ਼ਾਕ ਬਣਾਉਂਦੇ ਹੀ ਰਹਿਣਗੇ ਜੀ।
ਅਮਨ ਪਤਨੀ ਕਰਨ ਕੁਮਾਰ, ਜੈਨ ਗਲੀ ਫਾਜ਼ਿਲਕਾ ਦੀ ਰਹਿਣ ਵਾਲੀ ਲੜਕੀ ਹੈ, ਲੇਡੀ ਹੈ। ਉਹ ਉਹਦੇ ਕੋਲ ਇੱਕ ਛੋਟਾ ਜਿਹਾ ਪੱਪੀ ਹੈ ਤੇ ਉਹ ਉਹਦੇ ਮੁਤਾਬਕ ਉਹ ਬਹੁਤ ਪਿਆਰ ਕਰਦੀ ਹੈ ਉਹਨੂੰ, ਤੇ ਉਹਨੇ ਜਨਮ ਅਸ਼ਟਮੀ ਵਾਲੇ ਦਿਨ ਉਹਨੂੰ ਕ੍ਰਿਸ਼ਨ ਭਗਵਾਨ ਜੀ ਦਾ ਰੂਪ ਬਣਾ ਦਿੱਤਾ ਤੇ ਉਹ ਵੀਡੀਓ ਬਣਾ ਕੇ ਤੇ ਵੀਡੀਓ ਵਾਇਰਲ ਕਰਤੀ, ਜਿਸ ਦੇ ਵੈਸੇ ਹੀ ਇਹ ਬਹੁਤ ਗਲਤ ਗੱਲ ਹੈ। ਕਿਸੇ ਭਗਵਾਨ ਦੇ ਰੂਪ ਨੂੰ ਅਸੀਂ ਕਿਸੇ ਕੁੱਤੇ ਦੇ ਉੱਤੇ ਬਣਾਉਣਾ ਬਣਾ ਦੇਣਾ ਕੁੱਤੇ ਨੂੰ ਉਹਦੇ ਰੂਪ 'ਚ, ਫਿਰ ਉਹਨੂੰ ਉਹਦੇ ਅੱਗੇ ਬਿਠਾ ਦਿੱਤਾ ਕ੍ਰਿਸ਼ਨ ਜੀ ਦੀ ਮੂਰਤੀ ਦੇ ਅੱਗੇ, ਤੇ ਉਹਦੇ ਸਬੰਧ 'ਚ ਸਾਨੂੰ ਅ, ਉਸੇ ਦਿਨ ਕੰਪਲੇਂਟ ਮਿਲ ਗਈ ਅ, ਜਿਹੜੀ ਅ, ਆਪਣਾ ਉਮੇਸ਼ ਜੀ ਦੇ ਵੱਲੋਂ ਸੀਗੀ ਵੀ ਇਹਦੇ ਨਾਲ ਸਾਡੇ ਹਿੰਦੂ ਧਰਮ ਦੇ ਜਿਹੜੇ ਜਿੰਨੇ ਵੀ ਜਿਨ੍ਹਾਂ ਨੇ ਦੇਖੀ ਹੈ, ਸਭ ਦਾ ਬਹੁਤ ਹਰਟ ਹੋਏ ਆ। ਤੇ ਫਿਰ ਉਹਦੇ ਤਹਿਤ ਅਸੀਂ ਕਾਨੂੰਨੀ ਕਾਰਵਾਈ ਕਰਦੇ ਤੁਰੰਤ ਉਦੋਂ ਹੀ ਰਾਤ ਨੂੰ ਅਸੀਂ ਐਫ ਆਈ ਆਰ ਨੰਬਰ ਇੱਕ ਸੌ ਅਠੱਤੀ ਅੰਡਰ ਸੈਕਸ਼ਨ ਦੋ ਸੌ ਨੜਿਨਵੇਂ ਬੀ ਐਨ ਐਸ ਜਿਹੜੀ ਥਾਣਾ ਸਿਟੀ ਫਾਜ਼ਿਲਕਾ 'ਚ ਦਰਜ ਕੀਤੀ ਹੈ। ਤੇ ਉਹਦੇ ਰੇਡ ਕੀਤਾ ਗਿਆ ਸੀਗਾ ਲੜਕੀ ਤੇ, ਬਟ ਉਹ ਘਰੋਂ ਜਦੋਂ ਉਹਨੂੰ ਪਤਾ ਲੱਗਿਆ ਵੀ ਮੇਰੇ ਤੇ ਕੋਈ ਕਾਰਵਾਈ, ਮੇਰੀ ਦਰਖਾਸਤ ਮੇਰੇ ਅਗੇਂਸਟ ਗਈ ਆ, ਉਹ ਉੱਥੋਂ ਘਰੋਂ ਭੱਜ ਗਈ। ਉਹਨੂੰ ਅਰੈਸਟ ਕਰਨ ਲਈ ਅਸੀਂ ਛਾਪੇਮਾਰੀ ਕਰ ਰਹੇ ਹਾਂ। ਜਲਦ ਅਰੈਸਟ ਕਰਕੇ ਤੇ ਜਿਹੜੀ ਤਫਤੀਸ਼ ਮੁਕੰਮਲ ਕਰਕੇ ਚਲਾਨ ਮਾਨਯੋਗ ਅਦਾਲਤ 'ਚ ਦਿੱਤਾ ਜਾਊ। ਜੋ ਵੀ ਕੋਈ ਇਹੋ ਜਿਹਾ ਕੋਈ ਕਰਦਾ, ਮਾਨਸਿਕਤਾ ਹੀ ਉਹਨਾਂ ਦੀ ਦਰਸਾਉਂਦੀ ਹੈ ਵੀ ਉਹ ਫਿੱਟ ਨਹੀਂ ਹੈ। ਅਦਰਵਾਈਜ਼ ਇਹੋ ਜਿਹਾ ਚੀਜ਼ ਕੋਈ ਵੀ ਨਹੀਂ ਕਰਨੀ ਚਾਹੀਦੀ ਕਿਸੇ ਜਿਹਦੇ ਨਾਲ ਕਿਸੇ ਵੀ ਧਾਰਮਿਕ ਅ, ਕਿਸੇ ਵੀ ਧਰਮ ਦੇ ਬੰਦਿਆਂ ਦੀਆਂ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚੇ।